ਕਿ ਜਿਹੜਾ ਅਸਤੀਫਾ ਅੱਜ ਰੱਦ ਕੀਤਾ ਗਿਆ ਹੈ, ਇਹ ਪਹਿਲੀਆਂ ਮੀਟਿੰਗਾਂ ਹੋ ਗਈਆਂ, ਪਹਿਲੀਆਂ ਮੀਟਿੰਗਾਂ 'ਚ ਕਿਉਂ ਨਹੀਂ ਰੱਦ ਕੀਤਾ ਗਿਆ? ਜਾਂ ਤਾਂ ਕਹਿੰਦੇ ਸੀਗੇ ਥੋੜ੍ਹਾ ਜਿਹਾ ਧਾਮੀ ਸਾਹਿਬ ਨੂੰ ਵੀ ਹੱਥ ਦਿਖਾਉਣਾ ਚਾਹੁੰਦੇ ਸੀਗੇ, ਧਾਮੀ ਸਾਹਿਬ ਨੇ ਜਿੱਦਾਂ ਅਸਤੀਫਾ ਦਿੱਤਾ ਦੇਖਾਂਗੇ ਕਿਵੇਂ ਨਹੀਂ ਵਾਪਸ ਲੈਂਦਾ। ਸੋ ਬਹੁਤ ਕੋਈ ਧਾਮੀ ਸਾਹਿਬ ਦੇ ਅਸਤੀਫੇ ਨਾਲ ਜੁੜਿਆ ਹੋਇਆ ਸੀ, ਅੱਜ ਅਸਤੀਫਾ ਰੱਦ ਹੋ ਗਿਆ। ਭਰਤੀ ਜਿਹੜੀ ਹੈ ਉਹ ਵੀ ਇਹ ਹੈ ਕਿ ਬਾਦਲਾਂ ਦੀ ਲੀਡਰਸ਼ਿਪ ਨਹੀਂ, ਸਗੋਂ ਬਾਦਲਾਂ ਦੀ ਲੀਡਰਸ਼ਿਪ ਨੂੰ ਚੁਣੌਤੀ ਦੇਣ ਵਾਲੀ ਭਰਤੀ। ਬਿਲਕੁਲ ਇੱਕ ਨਾ ਬੜੀ ਦਿਲਚਸਪ ਗੱਲ ਹੋਈ ਹੈ ਇਹਨਾਂ ਦਿਨਾਂ 'ਚ। ਅਰਵਿੰਦ kejriwal ਜਦੋਂ ਪੰਜਾਬ 'ਚ ਆਏ ਤਾਂ ਉਸ ਤੋਂ ਪਹਿਲਾਂ ਦਿੱਲੀ ਦੀਆਂ ਚੋਣਾਂ ਦੇ ਦੌਰਾਨ ਵੀ, ਉਸ ਤੋਂ ਬਾਅਦ ਵੀ ਚੱਲਦਾ ਰਿਹਾ ਕਿ ਜੀ ਮੁੱਖ ਮੰਤਰੀ ਭਗਵੰਤ, ਵਿਰੋਧੀ ਧਿਰਾਂ ਦੀ ਗੱਲ ਹੈ, ਵਿਰੋਧੀ ਧਿਰਾਂ ਕਹਿੰਦੀਆਂ ਰਹੀਆਂ ਜੀ ਮੁੱਖ ਮੰਤਰੀ ਭਗਵੰਤ ਮਾਨ ਤਾਂ ਕੁਝ ਦਿਨਾਂ ਦਾ ਮਹਿਮਾਨ ਹੈ। ਇਹਨਾਂ ਨੇ ਕੇਂਦਰ ਦੇ ਕੈਬਨਿਟ ਮੰਤਰੀ ਰਵਨੀਤ ਬਿੱਟੂ ਹੋਰ ਕਈ ਤਾਂ ਕਹਿ ਰਹੇ ਕਿ ਜੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਆਪਣਾ ਬੋਰੀਆ ਬਿਸਤਰਾ ਲਪੇਟ ਲਿਆ, ਮੁੱਖ ਮੰਤਰੀ ਦਾ ਅਹੁਦੇ ਤੋਂ ਗਿਆ ਕਿ ਗਿਆ। ਅਰਵਿੰਦ kejriwal ਤੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਜਿਹੜੀਆਂ ਕੱਲ੍ਹ ਜੱਫੀਆਂ ਪਈਆਂ ਅੰਮ੍ਰਿਤਸਰ 'ਚ, ਉਹ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿਣਗੇ ਮੁੱਖ ਮੰਤਰੀ ਦੇ ਅਹੁਦੇ ਤੇ। ਕਿ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਲੀਆਂ ਐਨਕਾਂ ਲਾਈਆਂ ਸੀ, ਉਦੋਂ akalidal ਵਾਲੇ ਟੀਚਰਾਂ ਕਰਦੇ ਸੀ ਜੀ ਮੁੱਖ ਮੰਤਰੀ ਨੇ ਕਿਉਂ ਐਨਕਾਂ ਲਾਈਆਂ, ਤੇ ਅੱਜ ਕਹਿੰਦੇ ਬਿਕਰਮ ਮਜੀਠੀਆ ਨੇ ਵੀ ਕਾਲੀਆਂ ਐਨਕਾਂ ਲਾਈਆਂ ਸੀ। ਪਰ ਸੰਯੁਕਤ ਕਿਸਾਨ ਮੋਰਚੇ ਨੇ ਜ਼ਰੂਰ ਇਸ ਮੀਟਿੰਗ ਤੋਂ ਬਾਅਦ ਐਲਾਨ ਕੀਤਾ ਹੈ ਕਿ ਛੱਬੀ ਮਾਰਚ ਨੂੰ ਜਦੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੋਵੇਗਾ, ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੇ ਵੱਖ-ਵੱਖ ਜਥੇਬੰਦੀਆਂ ਚੰਡੀਗੜ੍ਹ ਵੱਲ ਨੂੰ ਕੂਚ ਕਰਨਗੀਆਂ ਤੇ ਪੰਜਾਬ ਦੇ ਜਿਹੜੇ ਜੁੜੇ ਮੁੱਦੇ ਆ ਉਹਨਾਂ ਮੁੱਦਿਆਂ ਤੇ ਜਿਹੜੀ ਸਰਕਾਰ ਸੁਣਵਾਈ ਨਹੀਂ ਕਰ ਰਹੀ, ਆਪਣੇ ਰੋਸ ਦਾ ਵਿਖਾਵਾ ਕਰਨਗੀਆਂ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿਹਰਬਾਨੀ ਮਿੱਤਰਾ, ਤੁਸੀਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹੋ ਤੇ ਮੈਂ ਤੁਹਾਡੇ ਸੱਦੇ ਤੇ ਹਾਜ਼ਰ ਹਾਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਤੁਹਾਨੂੰ ਵੀ ਪਿਆਰ ਨਾਲ ਸਤਿ ਸ਼੍ਰੀ ਅਕਾਲ
ਜੀ। ਸੋ ਸਰ, ਜਿੱਦਾਂ ਕਿ ਪਤਾ ਹੀ ਹੈ ਜੀ, SGPC ਦੇ ਅੱਜ ਕਾਰਜਕਾਰੀ ਦੀ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ। ਉਸ ਮੀਟਿੰਗ ਦੇ ਵਿੱਚ ਗੱਲਾਂ ਤਾਂ ਸੀਗੀਆਂ ਵੀ ਕੋਈ ਅਹਿਮ ਫੈਸਲੇ ਲਏ ਜਾਣਗੇ ਜੀ, ਮੀਟਿੰਗ ਵੱਲੋਂ ਕੁਝ ਕੀਤਾ ਜਾਵੇਗਾ, ਪਰ ਮੁੜ ਘਿੜ ਕੇ ਗੱਲ ਫਿਰ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਆ ਕੇ ਗੱਲ ਰੁਕ ਜਾਂਦੀ ਹੈ ਜੀ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਨਾ ਮਨਜ਼ੂਰ ਕੀਤਾ ਗਿਆ ਜੀ ਤੇ ਜਿਹੜੀ ਕਮੇਟੀ ਦੇ ਮੈਂਬਰ ਨੇ ਉਹ ਹਰਜਿੰਦਰ ਸਿੰਘ ਧਾਮੀ ਦੇ ਘਰੇ ਅੱਜ ਹੀ ਜਾਣਗੇ ਤੇ ਮਨਾਉਣ ਦੀ ਕੋਸ਼ਿਸ਼ ਕਰਨਗੇ ਜੀ। ਹਾਲਾਂਕਿ ਪਹਿਲਾਂ ਵੀ ਹਰਜਿੰਦਰ ਸਿੰਘ ਧਾਮੀ ਨੂੰ ਜਥੇਦਾਰ ਸਾਹਿਬ ਮਿਲੇ ਸੀ ਜੀ, ਮਜੀਠੀਆ ਹੀ ਮਿਲ ਕੇ ਆਏ ਸੀ, ਬਿਕਰਮ ਸਿੰਘ ਮਜੀਠੀਆ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ ਸੀ, ਕਹਿੰਦੇ ਮੈਂ ਅਸਤੀਫਾ ਦੇ ਕੇ ਹੀ ਰਹੂੰਗਾ ਜੀ।
ਦੇਖੋ, ਵੈਸੇ ਜੇ ਦੇਖਿਆ ਜਾਵੇ ਨਾ, ਅਹਿਮ ਗੱਲ ਇਹ ਬਣਦੀ ਹੈ, ਅੱਜ ਜਦੋਂ ਤੁਸੀਂ ਕਹਿ ਰਹੇ ਹੋ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਲੰਬੀ ਗੱਲ ਹੋ ਜਾਏਗੀ, ਆਪਾਂ ਉਹ ਤਾਂ ਦਰਸ਼ਕਾਂ ਨਾਲ ਸਾਰਾ ਪਤਾ ਉਹਨੂੰ ਨਹੀਂ ਸਾਂਝ ਪਾਵਾਂਗੇ। ਦੋ ਦਸੰਬਰ ਤੋਂ ਲੈ ਕੇ ਅੱਜ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ, ਸਾਰਾ ਮਾਮਲਾ ਇਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਲੇ ਦੁਆਲੇ ਸਾਰਾ ਧੁਰਾ ਘੁੰਮ ਰਿਹਾ।
ਜੀ।
ਚਾਹੇ ਤਾਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਰਹੇ ਹੈ ਗਿਆਨੀ ਰਘਵੀਰ ਸਿੰਘ, ਉਹਨਾਂ ਨੂੰ ਅਹੁਦੇ ਤੋਂ ਪਾਸੇ ਕਰਨ ਦੀ ਗੱਲ ਹੋਵੇ, ਚਾਹੇ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਹੈ ਗਿਆਨੀ ਹਰਪ੍ਰੀਤ ਸਿੰਘ, ਤੇ ਇਦਾਂ ਹੀ ਤਾਂ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਲਾਂਭੇ ਕਰਨ ਦੀ ਗੱਲ ਹੋਵੇ, ਇਹ ਸਾਰੇ ਜਿੱਦਾਂ ਕਹਿੰਦੇ ਨਾ ਪਾਣੀ ਪੁਲਾਂ ਹੇਠ ਦੀ ਲੰਘਦਾ ਹੈ, ਤੇ ਐਸਜੀਪੀਸੀ ਜਿਹੜੀ ਐਗਜ਼ੈਕਟਿਵ ਕਮੇਟੀ ਹੈ ਸਾਰਾ ਉਹਦੇ ਰਾਹੀਂ ਇਹ ਫੈਸਲੇ ਹੋਏ ਹੈ। ਇਹ ਸਾਰੇ ਕਸ ਦੇ ਚੱਲਦਿਆਂ ਕਿਤੇ ਸਥਿਤੀ ਇਹੋ ਜਿਹੀ ਬਣ ਗਈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਆਪਣੇ ਆਪ ਨੂੰ ਇਹਨਾਂ ਸਾਰੇ ਮਾਮਲਿਆਂ 'ਚ ਅਨਕੰਫਰਟੇਬਲ ਸਮਝਿਆ ਤੇ ਅਸਤੀਫਾ ਦੇਤਾ। ਅਸਤੀਫਾ ਦੇਣ ਤੋਂ ਬਾਅਦ ਜਿੱਦਾਂ ਤੁਸੀਂ ਕਹਿ ਰਹੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਈ ਵਾਰ ਉਹਨਾਂ ਦੇ ਘਰ ਜਾ ਚੁੱਕੀ ਹੈ, akalidal ਦੀ ਲੀਡਰਸ਼ਿਪ ਜਾ ਚੁੱਕੀ ਹੈ, ਸ਼੍ਰੋਮਣੀ akalidal ਦੇ ਕਾਰਜਕਾਰੀ ਪ੍ਰਧਾਨ ਬਰਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ, ਹੋਰ ਕਈ ਆਗੂ ਕਈ ਵਾਰ ਜਾ ਚੁੱਕੇ ਹੈ ਕਿ ਜੀ ਅਸਤੀਫਾ ਵਾਪਸ ਲਓ, ਅਸਤੀਫਾ ਵਾਪਸ ਲਓ। ਦੇਖੋ, ਧਾਮੀ ਸਾਹਿਬ ਨੇ ਇੱਕ ਗੱਲ ਤਾਂ ਕਰਕੇ ਦਿਖਾਤੀ। ਉਹਨਾਂ ਨੇ ਜਿਹੜੀ ਗੱਲ ਪਹਿਲੇ ਦਿਨ ਕਹੀ ਸੀ ਕਿ ਵੀ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ, ਸੋ ਅਸਤੀਫਾ ਤਾਂ ਜਦੋਂ ਆਪਾਂ ਗੱਲ ਕਰ ਰਹੇ ਉਹਨੇ ਵਾਪਸ ਨਹੀਂ ਲਿਆ, ਤਾਂ ਫਿਰ ਹੋਇਆ ਕੀ? ਅੱਜ ਦੀ ਮੀਟਿੰਗ ਦੀ ਅਹਿਮੀਅਤ ਕੀ ਹੈ? ਅਹਿਮੀਅਤ ਇਹ ਹੈ ਕਿ ਐਸਜੀਪੀਸੀ ਜਿਹੜੀ ਐਗਜ਼ੈਕਟਿਵ ਕਮੇਟੀ ਹੈ, ਅਸਤੀਫਾ ਤਾਂ ਧਾਮੀ ਸਾਹਿਬ ਨੇ ਵਾਪਸ ਨਹੀਂ ਲਿਆ, ਪਰ ਉਹਨਾਂ ਨੂੰ ਅਸਤੀਫਾ ਰੱਦ ਕਰਨਾ ਪੈ ਗਿਆ। ਹੁਣ ਸਵਾਲ ਇਹ ਹੈ, ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ, ਪੰਥ ਵੀ ਜਾਣਨਾ ਚਾਹੇਗਾ ਕਿ ਜਿਹੜਾ ਅਸਤੀਫਾ ਅੱਜ ਰੱਦ ਕੀਤਾ ਗਿਆ ਹੈ, ਇਹ ਪਹਿਲੀਆਂ ਮੀਟਿੰਗਾਂ ਹੋ ਗਈਆਂ, ਪਹਿਲੀਆਂ ਮੀਟਿੰਗਾਂ 'ਚ ਕਿਉਂ ਨਹੀਂ ਰੱਦ ਕੀਤਾ ਗਿਆ? ਜਾਂ ਤਾਂ ਕਹਿੰਦੇ ਸੀਗੇ ਥੋੜ੍ਹਾ ਜਿਹਾ ਧਾਮੀ ਸਾਹਿਬ ਨੂੰ ਵੀ ਹੱਥ ਦਿਖਾਉਣਾ ਚਾਹੁੰਦੇ ਸੀਗੇ, ਧਾਮੀ ਸਾਹਿਬ ਨੇ ਜਿੱਦਾਂ ਅਸਤੀਫਾ ਦਿੱਤਾ ਦੇਖਾਂਗੇ ਕਿਵੇਂ ਨਹੀਂ ਵਾਪਸ ਲੈਂਦਾ, ਧਾਮੀ ਸਾਹਿਬ ਅਸਤੀਫਾ ਵਾਪਸ ਲੈਣਗੇ ਤਾਂ ਆ ਜਾਣ। ਪਰ ਧਾਮੀ ਸਾਹਿਬ ਵੀ ਆਪਣੀ ਗੱਲ ਤੇ ਅੜੇ ਰਹੇ, ਕਹਿੰਦੇ ਮੈਂ ਨਹੀਂ ਅਸਤੀਫਾ ਵਾਪਸ ਲਵਾਂਗਾ। ਤਾਂ ਅਖੀਰੀ ਹੋਇਆ ਹੈ ਕਿ ਉਹਨਾਂ ਨੇ ਤਾਂ ਅਸਤੀਫਾ ਵਾਪਸ ਨਹੀਂ ਲਿਆ, ਪਰ ਅੱਜ ਅਸਤੀਫਾ ਜਿਹੜਾ ਹੈਗਾ ਐਗਜ਼ੈਕਟਿਵ ਕਮੇਟੀ ਨੇ ਰੱਦ ਕਰ ਦਿੱਤਾ। ਜਿੱਦਾਂ ਤੁਸੀਂ ਕਹਿ ਰਹੇ ਹੋ, ਸਾਰੀ ਐਗਜ਼ੈਕਟਿਵ ਕਮੇਟੀ ਦੀ ਲੀਡਰਸ਼ਿਪ ਜਿਹੜੀ ਹੈਗੀ ਹੈ ਹੁਸ਼ਿਆਰਪੁਰ, ਨੂੰ ਜਦੋਂ ਆਪਾਂ ਗੱਲ ਕਰ ਰਹੇ ਹਾਂ ਧਾਮੀ ਸਾਹਿਬ ਦੇ ਘਰੇ ਪਹੁੰਚੀ, ਇੱਕੋ ਬੇਨਤੀ ਹੈ ਕਿ ਆਓ ਜੀ ਅਹੁਦਾ ਸੰਭਾਲੋ। ਹੁਣ ਅਸਤੀਫੇ ਵਾਲੀ ਗੱਲ ਤਾਂ ਖਤਮ ਹੀ ਹੋ ਗਈ, ਅਸਤੀਫਾ ਹੀ ਰੱਦ ਹੋ ਗਿਆ, ਉਹ ਤਾਂ ਵਰਕਾ ਹੀ ਪਾੜਿਆ ਕਿ ਜਿਹਨੂੰ ਕਹਿੰਦੇ ਆ ਕਿ ਆਓ ਜੀ ਹੁਣ ਜ਼ਿੰਮੇਵਾਰੀ ਸੰਭਾਲੋ। ਕਿਉਂ ਇਹ ਨੌਬਤ ਆਈ ਹੈ? akalidal ਦੀ ਲੀਡਰਸ਼ਿਪ ਵੀ ਦੇਖੋ ਬੜੀ ਸਿਆਣੀ ਹੈ, ਉਹਨਾਂ ਨੂੰ ਪਤਾ ਜੇ ਧਾਮੀ ਸਾਹਿਬ ਤਾਂ ਰੁੱਸ ਕੇ ਘਰ ਬੈਠ ਗਏ, ਉਹਨਾਂ ਤੇ ਬੈਠ ਕੇ ਦਿਖਾਤਾ ਬੈਠ ਸਕਦੇ ਆ, ਪਰ akalidal ਇਹਨਾਂ ਮੁੱਦਿਆਂ ਤੇ ਕੀ ਕਰੇਗਾ? ਹੋਰ ਆਉਣ ਵਾਲੇ ਦੋ ਚਾਰ ਦਿਨਾਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਹੋਣ ਵਾਲਾ ਹੈ। ਜਿਹੜੇ akalidal ਦੇ ਵਿਰੋਧੀ ਆਗੂ ਆ ਉਹ ਪਹਿਲਾਂ ਹੀ ਕਹਿ ਚੁੱਕੇ ਆ ਕਿ ਜਨਰਲ ਇਜਲਾਸ ਆਉਣ ਦੇ ਜੇ ਧਾਮੀ ਸਾਹਿਬ ਦਾ ਅਸਤੀਫਾ ਹੈ ਤਾਂ ਦੇਖਦੇ ਹਾਂ ਫਿਰ ਨਵਾਂ ਪ੍ਰਧਾਨ ਕੌਣ ਹੋਏਗਾ।
ਗੱਲ ਕੇਵਲ ਇੱਥੇ ਆ ਕੇ ਵੀ ਨਹੀਂ ਮੁੱਕਦੀ। ਅੱਗੇ ਆਉਣ ਵਾਲੇ ਦਿਨਾਂ 'ਚ ਆਪਾਂ ਸਾਰੇ ਜਾਣਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਹੋਣਗੀਆਂ ਹੋਣਗੀਆਂ ਹੋਣ ਜਾ ਰਹੀਆਂ। ਉਹ ਚੋਣਾਂ ਵੀ ਧਾਮੀ ਸਾਹਿਬ ਦੀ ਅਗਵਾਈ ਹੇਠ ਹੀ ਲੜੀਆਂ ਜਾ ਸਕਦੀਆਂ। ਸੋ ਬਹੁਤ ਕੁਝ ਧਾਮੀ ਸਾਹਿਬ ਦੇ ਅਸਤੀਫੇ ਨਾਲ ਜੁੜਿਆ ਹੋਇਆ ਸੀ। ਅੱਜ ਅਸਤੀਫਾ ਰੱਦ ਹੋ ਗਿਆ ਤੇ ਜਿੱਦਾਂ ਦੀਆਂ ਪ੍ਰਸਥਿਤੀਆਂ ਬਣੀਆਂ, ਇਕੱਲਾ ਰੱਦ ਹੀ ਨਹੀਂ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਬਾ ਕੇ ਉਹਨਾਂ ਦੇ ਕੰਮਕਾਜ ਦੀ ਸ਼ਲਾਘਾ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਨੇ, ਦੇਖੋ ਕਿਸ ਕਦਰ ਘਟਨਾਵਾਂ ਵਾਪਰਦੀਆਂ। ਇੱਕ ਪਾਸੇ SGPC ਦੀ ਐਗਜ਼ੈਕਟਿਵ ਦੀ ਮੀਟਿੰਗ ਚੰਡੀਗੜ੍ਹ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਕਾਰਜਕਾਰੀ ਪ੍ਰਧਾਨ ਬਰਿੰਦਰ ਭੂੰਦੜ ਦੀ ਅਗਵਾਈ ਹੇਠਾਂ ਹੋਈ। ਦੋਨਾਂ ਧਿਰਾਂ ਨੇ, ਜਾਣੀ ਦੋਨਾਂ ਪਾਰਟੀਆਂ ਨੇ ਮੀਟਿੰਗਾਂ ਕਰਕੇ ਧਾਮੀ ਸਾਹਿਬ ਦੇ ਕੰਮਕਾਜ ਦੀ ਖੂਬ ਸ਼ਲਾਘਾ ਕੀਤੀ ਹੈ। ਸੋ ਜਿਸ ਤਰ੍ਹਾਂ ਦੀਆਂ ਸਥਿਤੀਆਂ ਬਣੀਆਂ ਵੀ ਹੈ, ਹੁਣ ਧਾਮੀ ਸਾਹਿਬ ਦਾ ਐਲਾਨ ਤਾਂ ਆਪਾਂ ਨਹੀਂ ਦੇਖਿਆ ਕੀ ਕਹਿ ਰਹੇ ਹੈ, ਪਰ ਬੀਇੰਗ ਏ ਜਰਨਲਿਸਟ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਧਾਮੀ ਸਾਹਿਬ ਦੀ ਵਾਪਸੀ ਹੁਣ ਤੈਅ ਹੋ ਚੁੱਕੀ ਹੈ। ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਜਿੱਥੇ ਭਰਤੀ ਦਾ ਕਿਹਾ ਗਿਆ ਸੀਗਾ ਜੀ ਦੋ ਤਰੀਕ ਨੂੰ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਵੀ ਫਸੀਲ ਤੇ ਖੜ ਕੇ ਵੀ ਅਕਾਲੀ ਦਲ ਦੀ ਭਰਤੀ ਸ਼ੁਰੂ ਕੀਤੀ ਜਾਵੇਗੀ ਤੇ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ। ਹਾਲਾਂਕਿ ਉਹ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਦੋ ਮੈਂਬਰ ਤਾਂ ਛੱਡ ਹੀ ਗਏ ਸੀ, ਬਾਕੀ ਬਚੇ ਪੰਜ ਮੈਂਬਰ ਜੀ। ਹੁਣ ਜਿਹੜੇ ਬਾਕੀ ਪੰਜ ਮੈਂਬਰ ਨੇ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਮੁੜ ਤੋਂ ਜਿਹੜੀ ਭਰਤੀ ਆ ਸ਼ੁਰੂ ਕਰਨਗੇ। ਹਾਲਾਂਕਿ ਅਕਾਲੀ ਦਲ ਵੀ ਇਸ ਭਰਤੀ ਨੂੰ ਲੈ ਕੇ ਕਾਫੀ ਸਵਾਲ ਖੜੇ ਕਰ ਰਿਹਾ ਜੀ।
ਜੀ ਜਿੱਦਾਂ ਅਕਸਰ ਆਪਾਂ ਕਹਿੰਦੇ ਹਾਂ ਕਿ ਦੇਖੋ ਜੀ, ਪੰਥ ਨਾ ਬੜਾ ਨਿਆਰਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਮੈਂ ਪਹਿਲਾਂ ਵੀ ਸ਼ਲਾਘਾ ਕਰਕੇ ਹਟਿਆ ਕਿ ਬੜੀ ਸਿਆਣੀ ਹੈ। ਉਹਨਾਂ ਨੂੰ ਪਤਾ ਹੈ ਭਲਕੇ ਅਠਾਰਾਂ ਮਾਰਚ ਅਕਾਲ ਤਖਤ ਕੰਪਲੈਕਸ ਵਿਖੇ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨਹੀਂ ਪ੍ਰਵਾਨ ਕਰਦੇ ਅਕਾਲੀ ਆਗੂ ਵੱਖ-ਵੱਖ ਪੰਥਕ ਧਿਰਾਂ, ਉਹਨਾਂ ਵੱਲੋਂ ਇੱਕ ਵੱਡਾ ਪੰਥਕ ਇਕੱਠ ਕੰਪਲੈਕਸ ਅੰਮ੍ਰਿਤਸਰ ਕੀਤਾ ਜਾ ਰਿਹਾ ਹੈ। ਐਲਾਨ ਉੱਥੇ ਵੀ ਕੀਤਾ ਇਹੀ ਜਾਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਬਕਾਇਦਾ ਅਠਾਰਾਂ ਮਾਰਚ ਤੋਂ ਵੱਡੀ ਪੱਧਰ ਤੇ ਦੇਸ਼ ਦੇ ਅੰਦਰ, ਵਿਦੇਸ਼ ਦੇ ਅੰਦਰ ਵੱਖ-ਵੱਖ ਥਾਵਾਂ ਤੇ। ਸੋ ਉਸ ਤੋਂ ਪਹਿਲਾਂ ਪਹਿਲਾਂ ਅਕਾਲੀ ਦਲ ਨੇ ਬੜੀ ਸਿਆਣਪ ਕੀਤੀ ਕਿ ਘੱਟੋ ਘੱਟ SGPC ਵਾਲਾ ਕੰਮ ਤਾਂ ਅੱਜ ਸਮੇਟਿਆ ਨਾ, ਅਸਤੀਫਾ ਰੱਦ ਹੋ ਗਿਆ। ਧਾਮੀ ਸਾਹਿਬ ਦੀ ਉਮੀਦ ਹੈ ਕਿ ਧਾਮੀ ਸਾਹਿਬ ਵਾਪਸ ਆ ਜਾਣਗੇ। ਸੋ ਕੱਲ੍ਹ ਇੱਕ ਨਵੀਂ ਚੁਣੌਤੀ ਹੈ। ਹੁਣ SGPC ਤੇ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ, ਦਰਬਾਰ ਸਾਹਿਬ ਕੰਪਲੈਕਸ, ਅਕਾਲ ਤਖਤ ਕੰਪਲੈਕਸ ਦੇ ਵਿੱਚ ਜਿਹੜਾ ਹੈਗਾ ਵੱਡਾ ਪੰਥ ਇਕੱਠ, ਉੱਥੇ ਜਿਹੜਾ ਹੈ ਉਹੀ ਅਕਾਲੀ ਦਲ ਦੀ ਪਰਚੀ ਭਰਤੀ ਜਿਹੜੀ ਹੈ ਉਹ ਵੀ ਇਹ ਹੈ ਕਿ ਬਾਦਲਾਂ ਦੀ ਲੀਡਰਸ਼ਿਪ ਨਹੀਂ, ਸਗੋਂ ਬਾਦਲਾਂ ਦੀ ਲੀਡਰਸ਼ਿਪ ਨੂੰ ਚੁਣੌਤੀ ਦੇਣ ਵਾਲੀ ਭਰਤੀ। ਕੀ ਹੁਣ ਉਹ ਕਿਹੋ ਜਿਹਾ ਹੁੰਗਾਰਾ ਪੰਥਕ ਧਿਰਾਂ ਵੱਲੋਂ ਮਿਲੇਗਾ, ਆਉਣ ਵਾਲੇ ਦਿਨਾਂ ਦੇਖਿਆ ਜਾਏਗਾ। ਸੋ ਅਕਾਲੀ ਦਲ ਦਾ ਜਿਹੜਾ ਜਿਸ ਤਰ੍ਹਾਂ ਦਾ ਘਮਸਾਨ ਦੋ ਦਸੰਬਰ ਤੋਂ ਸ਼ੁਰੂ ਹੋਇਆ, ਧਾਮੀ ਸਾਹਿਬ ਦਾ ਅਸਤੀਫਾ ਜੇ ਵਾਪਸ ਹੋ ਜਾਂਦਾ, ਜੁਆਇਨ ਕਰ ਲੈਂਦੇ ਆ ਜਿੱਦਾਂ ਆਪਾਂ ਲੱਗਦਾ ਕਰ ਸਕਦੇ ਆ, ਤਾਂ ਸਥਿਤੀ ਕਾਫੀ ਹੱਦ ਤੱਕ ਤਾਂ ਅਕਾਲੀ ਦਲ ਦੇ ਲਈ ਦਰੁਸਤ ਹੋਏਗੀ। ਪਰ ਆਪਾਂ ਕਹੀਏ ਕਿ ਵੀ ਸਾਰਾ ਕੁਝ ਸਹੀ ਹੋ ਗਿਆ, ਇਹ ਦੇਖਿਆ ਜਾਏਗਾ ਕਿ ਕੱਲ੍ਹ ਦੀ ਜਿਹੜੀ ਲਲਕਾਰ ਹੈ ਸੁਖਬੀਰ ਬਾਦਲ ਜਾਂ ਬਾਦਲਾਂ ਦੀ ਲੀਡਰਸ਼ਿਪ ਨੂੰ, ਉਹ ਕੀ ਰੰਗ ਲਿਆਏਗੀ। ਜੀ,
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜੀ ਪੰਥਕ ਇਕੱਠ ਦੀ। ਪੰਥਕ ਇਕੱਠ ਹੋਣ ਜਾ ਰਿਹਾ ਤੇ ਉਸ ਪੰਥਕ ਇਕੱਠ ਦੇ ਵਿੱਚ akalidal ਵੀ ਹਿੱਸਾ ਲਵੇਗਾ ਜੀ।
ਜਿਹੜਾ ਇਹ ਇਕੱਠ ਹੋਣ ਜਾ ਰਿਹਾ, ਇਹ ਵੱਖੋ ਵੱਖਰੀ ਕਿਸਮ ਦਾ, ਨਿਵੇਕਲੀ ਕਿਸਮ ਦਾ ਇਕੱਠ ਹੈ, ਉਹ ਹੋ ਰਿਹਾ ਦੱਖਣ ਦੇ ਵਿੱਚ।
ਜੀ
ਜਿਹੜੀਆਂ ਵੱਖ-ਵੱਖ ਰਾਜਸੀ ਧਿਰਾਂ, ਸਰਕਾਰਾਂ, ਕੁਝ ਜਿਹੜੀਆਂ ਕੇਂਦਰ ਸਰਕਾਰ ਤੋਂ ਵੱਖਰੇ ਤੌਰ ਤੇ ਵਿਰੋਧੀ ਸਰਕਾਰਾਂ ਆਪਾਂ ਸੂਬਿਆਂ 'ਚ ਕਹਿ ਸਕਦੇ ਹਾਂ। ਵੱਡਾ ਮਾਮਲਾ ਇਹ ਹੈ ਕਿ ਕੇਂਦਰ ਇਸ ਵੇਲੇ ਫੈਸਲਾ ਕਰਨ ਜਾ ਰਿਹਾ ਹੈ ਕਿ ਪਾਰਲੀਮੈਂਟ ਸੀਟਾਂ ਜਿਹੜੀਆਂ ਅਗਲੇ ਸਮੇਂ 'ਚ ਨਵੇਂ ਸਿਰੇ ਤੋਂ ਦਰਜਾਬੰਦੀ ਹੋਏਗੀ, ਨਵੇਂ ਇਲਾਕੇ ਬਣਨਗੇ। ਉਹਦੇ ਮੁਤਾਬਕ ਖਦਸ਼ਾ ਇਹ ਪ੍ਰਗਟ ਕੀਤਾ ਜਾ ਰਿਹਾ ਹੈ, ਜੋ ਕੇਂਦਰ ਨੇ ਰਾਏ ਦਿੱਤੀ ਹੈ ਕਿ ਜੀ ਆਬਾਦੀ ਦੇ ਲਿਹਾਜ਼ ਨਾਲ ਹੁਣ ਪਾਰਲੀਮੈਂਟ ਸੀਟਾਂ ਤੈਅ ਹੋਣਗੀਆਂ। ਵਿਰੋਧੀ ਧਿਰਾਂ ਇਹ ਕਹਿ ਰਹੀਆਂ ਜੇ ਆਬਾਦੀ ਦੇ ਲਿਹਾਜ਼ ਨਾਲ ਹੀ ਸੀਟਾਂ ਤੈਅ ਹੋਣਗੀਆਂ ਤਾਂ ਫਿਰ ਦੱਖਣ ਦੇ ਕਈ ਸੂਬੇ, ਪੰਜਾਬ ਹੈ, ਇਹਨਾਂ ਦੀਆਂ ਸੀਟਾਂ ਤਾਂ ਪਹਿਲਾਂ ਨਾਲੋਂ ਵੀ ਸੁੰਗੜ ਜਾਣੀਆਂ। ਫਿਰ ਯੂਪੀ ਹੈ ਜਾਂ ਹੋਰ ਆ ਵੱਡੇ ਸੂਬੇ ਹੈ, ਕਹਿੰਦੇ ਹੋ ਸਕਦਾ ਇਕੱਲੀ ਯੂਪੀ ਦੀਆਂ ਡੇਢ ਸੌ ਸੀਟਾਂ ਹੋ ਜਾਣ ਆਬਾਦੀ ਦੇ ਲਿਹਾਜ਼ ਨਾਲ। ਸੋ ਸਾਰਾ ਮੁਲਕ ਇੱਕ ਪਾਸੇ, ਯੂਪੀ ਇਕੱਲਾ ਇੱਕ ਪਾਸੇ। ਇਹੋ ਜਿਹੀਆਂ ਚੁਣੌਤੀਆਂ ਤੇ ਅਹਿਮ ਗੱਲ ਮੈਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝ ਕਰਨੀ ਪਾਉਣੀ ਚਾਹਾਂਗਾ ਕਿ ਬੜੀ ਦੇਰ ਬਾਅਦ akalidal ਬਾਰੇ ਜੋ ਇਦਾਂ ਦੇ ਸਵਾਲ ਉੱਠਦੇ ਆ, ਹਾਸ਼ੀਏ ਤੇ ਚਲਿਆ ਗਿਆ, ਨਹੀਂ ਚਲਿਆ ਗਿਆ, ਇੱਕ ਵੱਖਰੇ ਮੁੱਦੇ ਹੈ, ਪਰ ਇਹਦੇ ਬਾਵਜੂਦ ਸ਼੍ਰੋਮਣੀ akalidal ਖੇਤਰੀ ਪਾਰਟੀ ਜਿਹਦੇ ਇੱਕ ਲੰਬਾ ਪਿਛਲਾ ਇਤਿਹਾਸ ਹੈ, ਇਹ ਪਹਿਲਾ ਮੌਕਾ ਹੈ ਕਿ ਸ਼੍ਰੋਮਣੀ akalidal ਕੌਮੀ ਪੱਧਰ ਤੇ ਵਿਰੋਧੀ ਧਿਰਾਂ ਦੀ ਕਨਵੈਨਸ਼ਨ ਕਹਿ ਲਓ, ਇਕੱਠ ਕਹਿ ਲਓ, ਜਿਹੜੀ ਕਿ ਮੁਲਕ ਦੇ ਅੰਦਰ ਫੈਡਰਲ ਢਾਂਚੇ ਨੂੰ ਸਿੱਧੇ ਤੌਰ ਤੇ ਕੇਂਦਰ ਦੀ ਜਿਹੜੀ ਨੀਤੀ ਆ ਖੁਰਾ ਲਾਉਣ ਦੀ, ਉਹਦੇ ਖਿਲਾਫ ਦੱਖਣ ਜਿਹੜਾ ਕੁਝ ਸੂਬਿਆਂ ਦਾ ਇਕੱਠ ਹੋ ਰਿਹਾ, ਮੁੱਖ ਮੰਤਰੀ ਇਕੱਠੇ ਹੋ ਰਿਹਾ ਤੇ akalidal ਦੇ ਨੁਮਾਇੰਦੇ ਵੀ ਉਹਦੇ ਜਾਣਗੇ। ਐਵੇਂ ਦੇਖੋ ਕੀ ਹੈ ਕਿ ਉਸ ਇਕੱਠ ਦੇ ਵਿੱਚ congress ਵੀ ਸ਼ਾਮਲ ਹੋ ਰਹੀ ਹੈ, ਉਸ ਇਕੱਠ 'ਚ ਆਪ ਵੀ ਸ਼ਾਮਲ ਹੋ ਰਹੀ ਹੈ, ਉਸ ਇਕੱਠ 'ਚ ਸ਼੍ਰੋਮਣੀ akalidal ਵੀ ਸ਼ਾਮਲ ਹੋ ਰਿਹਾ। ਮੁੱਦਾ ਇਹ ਨਹੀਂ ਹੈ ਕਿ ਅਗਲੇ ਸਮੇਂ ਦੇ ਵਿੱਚ ਰਲ ਕੇ ਇਲੈਕਸ਼ਨ ਲੜਨੀ ਹੈ, ਮੁੱਦਾ ਇਹ ਹੈ ਕਿ ਜਿਹੜੀ ਨਵੇਂ ਸਿਰੇ ਤੋਂ ਪਾਰਲੀਮੈਂਟ ਦੀ ਹੱਦਬੰਦੀ ਕੀਤੀ ਜਾ ਰਹੀ ਹੈ, ਦਰਜਾਬੰਦੀ ਕੀਤੀ ਜਾ ਰਹੀ ਹੈ, ਉਹਦਾ ਆਧਾਰ ਆਬਾਦੀ ਨਹੀਂ ਹੋਣਾ ਚਾਹੀਦਾ। ਮਿਲ ਕੇ ਵਿਚਾਰਾਂ ਕਰਨ ਤੋਂ ਬਾਅਦ ਨਵੇਂ ਫਾਰਮੂਲੇ ਮੁਤਾਬਕ ਜਿਹੜਾ ਆਬਾਦੀ ਤੋਂ ਇਲਾਵਾ ਹੋਰ ਜਿਹੜੇ ਹੈਗੇ ਹੱਦਬੰਨੇ ਤੈਅ ਕਰਨ ਲਈ ਕੋਈ ਨਿਯਮ ਬਣਨੇ ਚਾਹੀਦੇ, ਪਰ ਆਬਾਦੀ ਨੂੰ ਇਹ ਤਰ੍ਹਾਂ ਰੱਦ ਕਰਦੀਆਂ। ਸੋ akalidal ਪਹਿਲੀ ਵਾਰ ਹੈ ਕੌਮੀ ਪੱਧਰ ਤੇ ਇੱਕ ਵੱਡੀ ਕਨਵੈਨਸ਼ਨ 'ਚ ਆਪਣੀ ਸ਼ਮੂਲੀਅਤ ਜਾਂ ਆਪਣਾ ਨਾਮ ਜਾਂ ਆਪਣੀ ਹਾਜ਼ਰੀ ਲਾਉਣ ਜਾ ਰਿਹਾ। ਜੀ,
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਸਰਕਾਰ ਨੂੰ ਤਿੰਨ ਸਾਲ ਪੰਜਾਬ ਦੇ ਵਿੱਚ ਪੂਰੇ ਹੋ ਗਏ ਨੇ ਤੇ ਜਿਹਦੇ ਚੱਲਦੇ ਆ ਲੁਧਿਆਣੇ ਦੌਰੇ ਤੇ ਨੇ ਜੀ ਅਰਵਿੰਦ kejriwal, ਜਿੱਥੇ ਉਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਵੀ ਕਈ ਗੱਲਾਂ ਕੀਤੀਆਂ ਗਈਆਂ ਨੇ। ਇਹਨਾਂ ਉਹਨਾਂ ਕਿਹਾ ਕਿ ਇਹ ਤਾਂ ਇੱਕ ਟ੍ਰੇਲਰ ਹੈ, ਫਿਲਮ ਤਾਂ ਹਲੇ ਬਾਕੀ ਹੈ ਜੀ।
ਬਿਲਕੁਲ, ਇੱਕ ਨਾ ਬੜੀ ਦਿਲਚਸਪ ਗੱਲ ਹੋਈ ਹੈ ਇਹਨਾਂ ਦਿਨਾਂ 'ਚ। ਅਰਵਿੰਦ kejriwal ਜਦੋਂ ਪੰਜਾਬ 'ਚ ਆਏ ਤਾਂ ਉਸ ਤੋਂ ਪਹਿਲਾਂ ਦਿੱਲੀ ਦੀਆਂ ਚੋਣਾਂ ਦੇ ਦੌਰਾਨ ਵੀ, ਉਸ ਤੋਂ ਬਾਅਦ ਵੀ ਚੱਲਦਾ ਰਿਹਾ ਕਿ ਜੀ ਮੁੱਖ ਮੰਤਰੀ ਭਗਵੰਤ, ਵਿਰੋਧੀ ਧਿਰਾਂ ਦੀ ਗੱਲ ਹੈ, ਵਿਰੋਧੀ ਧਿਰਾਂ ਕਹਿੰਦੀਆਂ ਰਹੀਆਂ ਜੀ ਮੁੱਖ ਮੰਤਰੀ ਭਗਵੰਤ ਮਾਨ ਤਾਂ ਕੁਝ ਦਿਨਾਂ ਦਾ ਮਹਿਮਾਨ ਹੈ। ਇਹਨਾਂ ਨੇ ਕੇਂਦਰ ਦੇ ਕੈਬਨਿਟ ਮੰਤਰੀ ਰਵਨੀਤ ਬਿੱਟੂ, ਹੋਰ ਕਈ ਤਾਂ ਕਹਿ ਰਹੇ ਕਿ ਜੀ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਆਪਣਾ ਬੋਰੀਆ ਬਿਸਤਰਾ ਲਪੇਟ ਲਿਆ, ਮੁੱਖ ਮੰਤਰੀ ਦਾ ਅਹੁਦੇ ਤੋਂ ਗਿਆ ਕਿ ਗਿਆ। ਪਰ ਜਿਹੜੀ ਆਪਾਂ ਦਰਸ਼ਕਾਂ ਨਾਲ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ, ਦੇਖੋ ਆਪਾਂ ਪੰਜਾਬੀ ਹਾਂ, ਆਪਣੇ ਪਿਆਰ ਦਾ ਜਿਹੜਾ ਨਿੱਘ ਦਾ ਜਿਹੜਾ ਪਹਿਲਾ ਇੱਕ ਨਿਸ਼ਾਨੀ ਜਾਂ ਸੁਭਾਅ ਹੁੰਦਾ ਜੱਫੀ, ਜੱਫੀ ਕਿਵੇਂ ਪਾਈ ਗਈ? ਅਰਵਿੰਦ kejriwal ਤੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਜਿਹੜੀਆਂ ਕੱਲ੍ਹ ਜੱਫੀਆਂ ਪਈਆਂ ਅੰਮ੍ਰਿਤਸਰ 'ਚ, ਉਹ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿਣਗੇ ਮੁੱਖ ਮੰਤਰੀ ਦੇ ਅਹੁਦੇ ਤੇ। ਇਹਦਾ ਜੱਫੀ ਦਾ ਸੰਕੇਤ ਹੈ। ਪਰ ਇਸ ਤੋਂ ਇਲਾਵਾ ਪੱਤਰਕਾਰਾਂ ਵੱਲੋਂ ਵੀ ਸਵਾਲ ਪੁੱਛਿਆ ਗਿਆ ਤਾਂ ਪੱਤਰਕਾਰਾਂ ਨੂੰ ਵੀ ਸਾਫ਼ ਤੌਰ ਤੇ ਅਰਵਿੰਦ kejriwal ਨੇ ਇਹ ਗੱਲ ਕਹੀ ਕਿ ਹੁਣ ਤਾਂ ਅਰਵਿੰਦ kejriwal ਨੇ ਕਿਹਾ ਗੱਲ ਕਿ ਵੀ ਹੈ ਹੀ ਹੈ ਮੁੱਖ ਮੰਤਰੀ ਭਗਵੰਤ ਮਾਨ, ਇਸ ਤੋਂ ਅਗਲੇ ਜਿਹੜੇ ਪੰਜ ਸਾਲ ਹੋਣਗੇ ਉਹਨਾਂ 'ਚ ਵੀ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਹੀ ਹੋਣਗੇ। ਸੋ ਇਹ ਗੱਲ ਜਿਹੜੀ ਹੈ ਬਿਲਕੁਲ ਸਾਫ਼ ਹੋ ਗਈ ਕਿ ਮੁੱਖ ਮੰਤਰੀ ਦੇ ਅਹੁਦੇ 'ਚ ਕਿਸੇ ਤਰ੍ਹਾਂ ਦਾ ਕੋਈ ਬਦਲਾਅ ਜਾਂ ਤਬਦੀਲੀ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਹੀ ਅੱਜ ਵੀ ਮੁੱਖ ਮੰਤਰੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਮੁੱਖ ਮੰਤਰੀ ਰਹਿਣਗੇ। ਅਰਵਿੰਦ kejriwal ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਜਿਸ ਤਰੀਕੇ ਨਾਲ ਇੱਕ ਦੂਜੇ ਨੂੰ ਮਿਲੇ, ਜਿਹੜੀ ਮੁਸਕਰਾਹਟ ਸੀ ਉਹ ਕਾਫੀ ਦੇਰ ਬਾਅਦ ਕਹਿੰਦੇ ਦੋਨਾਂ ਦੇ ਚਿਹਰਿਆਂ ਤੇ ਮਿਲਣ ਤੋਂ ਬਾਅਦ ਇਸ ਤਰ੍ਹਾਂ ਦੇਖੀ ਗਈ, ਜਿੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਸਾਰਾ ਕੁਝ ਜਿਹੜਾ ਹੈਗਾ ਇੱਕ ਟਿਊਨਿੰਗ ਦੇ ਨਾਲ, ਇੱਕ ਸੁਭਾਅ ਦੇ ਨਾਲ ਹੀ ਚੱਲ ਰਿਹਾ ਔਰ ਸਾਰਾ ਕੁਝ ਠੀਕ ਠਾਕ ਹੈ, ਕੋਈ ਤਬਦੀਲੀ ਨਹੀਂ। ਹਾਂ, ਇੰਨੀ ਗੱਲ ਜ਼ਰੂਰ ਹੈ, ਉਹਦੇ 'ਚ ਇੱਕ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਮੰਤਰੀ ਮੰਡਲ ਦੇ ਅੰਦਰ ਜ਼ਰੂਰ ਕੋਈ ਤਬਦੀਲੀ ਹੋ ਸਕਦੀ ਹੈ। ਇਹ ਗੱਲ ਆਉਂਦਿਆਂ ਹੀ ਮੈਂ ਜਦੋਂ ਟ੍ਰਿਬਿਊਨ 'ਚ ਕੰਮ ਕਰਦਾ ਸੀ, ਸਾਡੇ ਇੱਕ ਸੰਪਾਦਕ ਸੀ, ਉਹਨਾਂ ਨੂੰ ਅਹੁਦੇ ਤੋਂ ਹਟਾਉਣ ਦੀ ਗੱਲ ਹੋਈ ਤਾਂ ਉਹਨਾਂ ਨੇ ਬਾਅਦ ਦੇ ਵਿੱਚ ਇੱਕ ਆਰਟੀਕਲ ਲਿਖਿਆ। ਉਹ ਕਹਿੰਦੇ ਜਿਹੜੀ ਟ੍ਰਿਬਿਊਨ ਦੇ ਸੰਪਾਦਕੀ ਹੈ ਉਹਦੀ ਸਵਾਰੀ ਹੈ ਕਰਨੀ, ਉਹ ਕਹਿੰਦੇ ਜਿਹੜਾ ਊਠ ਹੁੰਦਾ ਹੈ, ਊਠ ਦੀ ਜਿਹੜੀ ਲਗਾਮ ਹੁੰਦੀ ਹੈ, ਮੁਹਾਰ ਹੁੰਦੀ ਹੈ, ਮੁਹਾਰ ਨੂੰ ਹੱਥ ਪਾਉਣ ਵਾਲੀ ਗੱਲ ਹੁੰਦੀ ਹੈ। ਕਹਿੰਦੇ ਇੱਕ ਹੱਥ ਮੁਹਾਰ ਤੇ ਹੁੰਦਾ ਤੇ ਇੱਕ ਹੱਥ ਪਗੜੀ ਨੂੰ ਹੁੰਦਾ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਵਜ਼ਾਰਤ ਦੇ ਅਹੁਦੇ ਵੀ ਇਸੇ ਹੁੰਦੇ, ਇੱਕ ਹੱਥ ਕੁਰਸੀ ਨੂੰ ਹੁੰਦਾ ਤੇ ਇੱਕ ਹੱਥ ਜਿਹੜਾ ਹੈਗਾ ਪਗੜੀ ਨੂੰ ਹੁੰਦਾ। ਇਹ ਜ਼ਰੂਰ ਜਦੋਂ ਹੀ ਇਹ ਸੁਨੇਹਾ ਆਇਆ ਹੋਵੇਗਾ ਕਿ ਮੰਤਰੀ ਮੰਡਲ ਦੇ ਵਿੱਚ ਵੀ ਕੋਈ ਤਬਦੀਲੀ ਕੀਤੀ ਜਾ ਸਕਦੀ ਹੈ, ਤਾਂ ਕਈਆਂ ਦੀਆਂ ਕੁਰਸੀਆਂ ਚੰਗੀਆਂ ਭਲੀਆਂ ਹੋ ਸਕਦਾ ਹਿੱਲਣ ਲੱਗ ਗਈਆਂ ਹੋਣ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਕੋਈ ਨਾ ਕੋਈ ਇੱਕ ਦੋ ਅਹੁਦੇ ਮੰਤਰੀਆਂ ਦੇ ਬਦਲੇ ਜਾ ਸਕਦੇ, ਤਬਦੀਲੀ ਹੋ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਲੁਧਿਆਣਾ 'ਚ ਦਾਅਵਾ ਵੀ ਕੀਤਾ ਹੈ ਕਿ ਜਿਹੜਾ ਨਵਾਂ ਵਿਧਾਇਕ ਉੱਥੇ ਉਹਨਾਂ ਦਾ ਉਮੀਦਵਾਰ ਹੈ ਜਿਹੜਾ ਜੇ ਜਿੱਤ ਕੇ ਆਏਗਾ ਤਾਂ ਉਹਨੂੰ ਕੋਈ ਚੰਗੀ ਥਾਂ ਮੰਤਰੀ ਮੰਡਲ ਦੇ ਵਿੱਚ ਵੀ ਦਿੱਤੀ ਜਾ ਸਕਦੀ ਹੈ। ਕਿਆਸ ਅਰਾਈਆਂ ਦੇ ਨਾਲ ਇੱਕ ਮੰਤਰੀ ਮੰਡਲ ਜਿਹੜੇ ਤਬਦੀਲੀ ਹੈ ਉਹਦੀਆਂ ਕਿਆਸ ਅਰਾਈਆਂ ਵੀ ਸ਼ੁਰੂ ਹੋ ਗਈਆਂ। ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਬਿਕਰਮ ਸਿੰਘ ਮਜੀਠੀਆ ਅੱਜ ਪਟਿਆਲੇ ਦੇ ਵਿੱਚ ਸਿੱਟ ਕੋਲ ਪੇਸ਼ ਹੋਏ ਸੀ। ਹਾਲਾਂਕਿ ਉਹਨਾਂ ਨੇ ਬਗੈਰ ਬੋਲੇ ਪੱਤਰਕਾਰ ਦੇ ਨਾਲ ਗੱਲਬਾਤ ਨਹੀਂ ਕੀਤੀ, ਵਾਹਿਗੁਰੂ ਦਾ ਜਾਪ ਕਰਦੇ ਹੋਏ ਅੰਦਰ ਸਿੱਟ ਕੋਲ ਚਲੇ ਗਏ ਜੀ।
ਦੇਖੋ, ਸਿੱਟ ਨੇ ਪਹਿਲਾਂ ਵੀ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ। ਜਿੱਥੋਂ ਤੱਕ ਸਵਾਲ ਹੈ ਬਿਕਰਮ ਮਜੀਠੀਆ ਦਾ, ਸਾਫ਼ ਤੌਰ ਤੇ ਕਹਿੰਦੇ ਕਿ ਰਾਜਸੀ ਬਦਲੇ ਦੀ ਭਾਵਨਾ ਨਾਲ ਮੇਰੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਮੇਰਾ ਕੋਈ ਨਸ਼ਿਆਂ ਦੇ ਕੰਮ ਧੰਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਜੀ
ਪਰ ਸਿੱਟ ਨੇ ਅੱਜ ਵੀ ਕਈ ਘੰਟੇ ਪੁੱਛਗਿੱਛ ਕੀਤੀ ਹੈ, ਪਹਿਲਾਂ ਵੀ ਕੀਤੀ ਹੈ। ਅਧਿਕਾਰਤ ਤੌਰ ਤੇ ਕੀ ਜਾਣਕਾਰੀ ਆਏਗੀ, ਕੀ ਨਹੀਂ ਆਏਗੀ, ਇਹਦੇ ਜਿਹੜੀ ਜਾਂਚ ਕਰ ਰਹੀ ਕਮੇਟੀ ਉਹਦੇ ਆਗੂ ਅਹੁਦੇਦਾਰ ਜਿਹੜੇ ਹੈਗੇ ਆ ਅਫਸਰ ਹੀ ਦੇਣਗੇ। ਪਰ ਇਹਦੇ ਨਾਲ ਰਾਜਸੀ ਤੌਰ ਤੇ ਜ਼ਰੂਰ ਇੱਕ ਨਵੇਂ ਤਰ੍ਹਾਂ ਤੋਂ ਜਿਹੜਾ ਇੱਕ ਦੂਜੇ ਦੇ ਖਿਲਾਫ ਦੋਸ਼ ਲਗਾਉਣ ਦਾ ਜਿਹੜਾ ਦੌਰ ਹੈ ਉਹ ਸ਼ੁਰੂ ਹੋ ਜਾਂਦਾ। ਜਿੱਦਾਂ ਆਪ ਵਾਲੇ ਕਹਿ ਦਿੰਦੇ ਕਿ ਸਾਡੇ ਖਿਲਾਫ ਰਾਜਸੀ ਬਦਲੇ ਖੁਰੀ ਦੀ ਭਾਵਨਾ ਨਾਲ ਕੰਮ ਕੀਤਾ ਜਾ ਰਿਹਾ ਹੈ, ਇਸੇ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਵੀ ਕਹਿ ਰਹੇ ਕਿ ਰਾਜਸੀ ਬਦਲੇਖੋਰੀ ਦੀ ਭਾਵਨਾ ਨਾਲ। ਪਰ ਇਹ ਗੱਲ ਜ਼ਰੂਰ ਹੈ ਜਿਹੜੀ ਸਾਂਝੀ ਮੈਂ ਕਹਿ ਸਕਦਾ ਕਿ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਲੀਆਂ ਐਨਕਾਂ ਲਾਈਆਂ ਸੀ, ਤੇ ਉਦੋਂ akalidal ਵਾਲੇ ਟਿੱਚਰਾਂ ਕਰਦੇ ਸੀ ਜੀ ਮੁੱਖ ਮੰਤਰੀ ਨੇ ਕਿਉਂ ਐਨਕਾਂ ਲਾਈਆਂ, ਤੇ ਅੱਜ ਕਹਿੰਦੇ ਬਿਕਰਮ ਮਜੀਠੀਆ ਨੇ ਵੀ ਕਾਲੀਆਂ ਐਨਕਾਂ ਲਾਈਆਂ ਸੀ। ਹੁਣ ਸਾਡੇ ਪੰਜਾਬ ਦੇ ਆਗੂ ਕਾਲੀਆਂ ਐਨਕਾਂ ਕਿਉਂ ਲਾਉਂਦੇ ਆ, ਇਹਦਾ ਰਾਜ ਤਾਂ ਉਹੀ ਦੇ, ਇਹਦਾ ਜਵਾਬ ਉਹੀ ਦੇ ਸਕਦੇ ਆ ਜੀ।
ਜੀ ਸੋ ਗੱਲ ਕਰਾਂਗੇ ਜੀ ਕਿਸਾਨਾਂ ਦੀ। ਕਿਸਾਨਾਂ ਦੀ ਵੀ ਅੱਜ ਚੰਡੀਗੜ੍ਹ ਦੇ ਮੀਟਿੰਗ ਮੀਟਿੰਗ ਹੋਈ ਹੈ ਤੇ ਐਮਐਸਪੀ ਨੂੰ ਲੈ ਕੇ ਕਾਫੀ ਵਿਚਾਰ ਚਰਚਾ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਅਸੀਂ ਛੱਬੀ ਸੈਕਟਰ ਨੂੰ ਤੋਂ ਲੈ ਕੇ ਵਿਧਾਨ ਸਭਾ ਵੱਲ ਕੂਚ ਕਰਾਂਗੇ ਜੀ।
ਲੁਧਿਆਣੇ 'ਚ ਇੱਕ ਗੱਲ ਬੜੀ ਮਸ਼ਹੂਰ ਆ, ਉਹ ਕਹਿੰਦੇ ਵੀ ਜੇ ਲੁਧਿਆਣੇ ਦੇ ਲੋਕ ਬੜੇ ਸਿਆਣੇ ਆ, ਸਮਝਦਾਰ ਆ, ਜਿਹਨਾਂ ਦੇ ਮਹਿਮਾਨ ਆਇਆ ਉਹ ਤਾਂ ਕਈ ਵਾਰੀ ਮਹਿਮਾਨ ਨੂੰ ਕਹਿ ਦਿੰਦੇ ਜੀ ਚਾਹ ਵੀ ਤਿਆਰ ਹੈ ਤੇ ਗੱਡੀ ਵੀ ਤਿਆਰ ਹੈ, ਤੁਸੀਂ ਦੇਖ ਲਓ ਚਾਹ ਪੀਣੀ ਹੈ ਕਿ ਗੱਡੀ ਫੜਨੀ ਹੈ। ਸੋ ਆਪਾਂ ਸਮੇਂ ਦੇ ਲਿਹਾਜ਼ ਨਾਲ ਕਿਸਾਨ ਆਪਣਾ ਬੜਾ ਵੱਡਾ ਹਿੱਸਾ ਹੈ। ਕਿਸਾਨਾਂ ਨੇ ਪਹਿਲਾਂ ਤਾਂ ਕੱਲ੍ਹ ਚੰਡੀਗੜ੍ਹ ਸੰਯੁਕਤ ਕਿਸਾਨ ਮੋਰਚਾ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ, ਕਨਵੈਨਸ਼ਨ ਕੀਤੀ ਗਈ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੁਣੌਤੀ ਦਿੱਤੀ ਸੀ ਕਿ ਅਸੀਂ ਕਿਸਾਨ ਭਵਨ 'ਚ ਇੱਕ ਕਨਵੈਨਸ਼ਨ ਕਰਨ ਜਾ ਰਹੇ ਹਾਂ, ਤੁਸੀਂ ਕਹਿ ਰਹੇ ਹੋ ਕਿ ਸਾਡੀਆਂ ਮੰਗਾਂ ਦਾ ਪੰਜਾਬ ਨਾਲ ਸੰਬੰਧ ਨਹੀਂ ਹੈ। ਨਹੀਂ ਸੰਬੰਧ ਤਾਂ ਕਹਿੰਦੇ ਆਓ ਕਨਵੈਨਸ਼ਨ ਜਾ ਕੇ ਦੱਸੋ। ਕਿਸਾਨਾਂ ਨੇ ਕੱਲ੍ਹ ਦੋ ਤਿੰਨ ਕੁਰਸੀਆਂ ਖਾਲੀ ਵੀ ਰੱਖੀਆਂ, ਆਪਾਂ ਸਾਰੇ ਜਾਣਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਹਦਾ ਆਉਣਾ ਸੀ। ਮੁੱਖ ਮੰਤਰੀ ਭਗਵੰਤ ਮਾਨ ਵੀ ਵਿਰੋਧੀ ਧਿਰਾਂ ਨਾਲ ਇਸ ਤਰ੍ਹਾਂ ਹੀ ਕਰਦੇ ਰਹੇ, ਆਪਾਂ ਨੂੰ ਪਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਵਿਰੋਧੀਆਂ ਨੂੰ ਇੱਕ ਵਾਰੀ ਚੁਣੌਤੀ ਰੱਖੀ ਸੀ ਕਿ ਆਓ ਤੁਹਾਡੇ ਲਈ ਕੁਰਸੀਆਂ ਖਾਲੀ ਰੱਖੀਆਂ, ਇੱਥੇ ਆ ਕੇ ਪੰਜਾਬ ਦੇ ਮੁੱਦੇ ਤੇ ਬਹਿਸ ਕਰੀਏ, ਤਾਂ ਉਦੋਂ ਵੀ ਕਈ ਵਿਰੋਧੀ ਧਿਰਾਂ ਦੇ ਆਗੂ ਨਹੀਂ ਸੀ ਆਏ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਖੈਰ ਕਾਹਦਾ ਆਉਣਾ ਸੀ, ਪਰ ਸੰਯੁਕਤ ਕਿਸਾਨ ਮੋਰਚੇ ਨੇ ਜ਼ਰੂਰ ਇਸ ਮੀਟਿੰਗ ਤੋਂ ਬਾਅਦ ਐਲਾਨ ਕੀਤਾ ਹੈ ਕਿ ਛੱਬੀ ਮਾਰਚ ਨੂੰ ਜਦੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੋਵੇਗਾ, ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੇ ਵੱਖ-ਵੱਖ ਜਥੇਬੰਦੀਆਂ ਚੰਡੀਗੜ੍ਹ ਵੱਲ ਨੂੰ ਕੂਚ ਕਰਨਗੀਆਂ ਤੇ ਪੰਜਾਬ ਦੇ ਜਿਹੜੇ ਜੁੜੇ ਮੁੱਦੇ ਆ ਉਹਨਾਂ ਮੁੱਦਿਆਂ ਤੇ ਜਿਹੜੀ ਸਰਕਾਰ ਸੁਣਵਾਈ ਨਹੀਂ ਕਰ ਰਹੀ ਆਪਣੇ ਰੋਸ ਦਾ ਵਿਖਾਵਾ ਕਰਨਗੀਆਂ। ਨਾਲ ਹੀ ਦੂਜਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਇੱਕ ਸਾਲ ਤੋਂ ਲੰਬੇ ਸਮੇਂ ਤੋਂ ਬੈਠਾ ਹੈ, ਜਿਨ੍ਹਾਂ ਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਕਰ ਰਹੇ ਹੈ, ਉਹਨਾਂ ਨੇ ਅੱਜ ਚੰਡੀਗੜ੍ਹ 'ਚ ਕਨਵੈਨਸ਼ਨ ਕਰਕੇ ਕਿਹਾ, ਜਿੱਦਾਂ ਹੋਰ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਪੰਜਾਬ ਦੇ ਮੁੱਦਿਆਂ ਤੇ ਵੱਖ-ਵੱਖ ਸੂਬਿਆਂ 'ਚ ਕੀਤੀਆਂ, ਇੱਦਾਂ ਹੀ ਅੱਜ ਵੀ ਚੰਡੀਗੜ੍ਹ 'ਚ ਉਹਨਾਂ ਨੇ ਕਿਸਾਨੀ ਦੇ ਮੁੱਦਿਆਂ ਨੂੰ ਲੈ ਕੇ, ਵੱਡੇ ਮਾਮਲਿਆਂ ਨੂੰ ਲੈ ਕੇ ਚਰਚਾ ਕੀਤੀ ਹੈ।
ਟਾਈਮ ਕਿੰਨਾ ਪਿਆ ਹੁਣ
ਹਰਿਆਣਾ 'ਚ ਵੀ, ਦੂਜੇ ਸੂਬਿਆਂ 'ਚ ਇਸ ਤਰ੍ਹਾਂ ਦਾ ਦੌਰ ਜਾਰੀ ਰਹੇਗਾ। ਤੇ ਇੱਕ ਦਿਨ ਬਾਅਦ ਹੀ ਉੱਨੀ ਮਾਰਚ ਨੂੰ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਦੀ ਤੇ ਕੇਂਦਰ ਸਰਕਾਰ ਦੀ ਮੀਟਿੰਗ ਹੋਣ ਜਾ ਰਹੀ ਹੈ। ਦੇਖਿਆ ਜਾਏਗਾ ਇਸ ਕਨਵੈਨਸ਼ਨਾਂ ਦੇ ਰੋਸ ਵਿਖੇਵਿਆਂ ਦੇ ਦੌਰ ਦੇ ਵਿੱਚ ਕੇਂਦਰ ਤੇ ਕਿਸਾਨ ਆਗੂਆਂ ਦੀ ਮੀਟਿੰਗ ਕੋਈ ਸਿੱਟੇ ਲਿਆਏਗੀ, ਕੋਈ ਨਤੀਜੇ ਲਿਆਏਗੀ। ਸਾਰਿਆਂ ਦੀਆਂ ਨਜ਼ਰਾਂ ਇਸ ਗੱਲ ਤੇ ਵੀ ਟਿਕੀਆਂ ਹੋਈਆਂ ਕਿ ਉੱਨੀ ਮਾਰਚ ਦੀ ਮੀਟਿੰਗ ਜਿਹੜੀ ਸ਼ੰਭੂ ਤੇ ਖਨੌਰੀ ਬਾਰਡਰ ਦੀ ਲੀਡਰਸ਼ਿਪ ਕਿਸਾਨਾਂ ਦੀ, ਉਹਦੇ ਨਾਲ ਚੰਡੀਗੜ੍ਹ 'ਚ ਹੀ ਹੋਣ ਜਾ ਰਹੀ ਹੈ, ਕੀ ਕੋਈ ਨਤੀਜਾ ਦੇ ਪਾਏਗੀ ਜਾਂ ਫਿਰ ਅੱਗੇ ਤਰੀਕ ਪੇ ਤਰੀਕ, ਅਗਲੀ ਤਰੀਕ ਹੋਰ ਵੀ ਪੈ ਸਕਦੀ ਹੈ ਗੱਲਬਾਤ ਦੀ।
ਜੀ?
ਜੀ
ਸੋ ਨਾਲ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਤੇ ਆਮ ਆਦਮੀ ਪਾਰਟੀ ਵੱਲੋਂ ਨਸ਼ਿਆਂ ਨੂੰ ਲੈ ਕੇ ਮੁਹਿੰਮ ਛੇੜੀ ਗਿਆ। ਉੱਥੇ ਅਰਵਿੰਦ kejriwal ਵੱਲੋਂ ਕਿਹਾ ਗਿਆ ਸੀ ਵੀ ਆਮ ਆਦਮੀ ਪਾਰਟੀ ਦਾ ਟ੍ਰੇਲਰ ਸੀਗਾ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਅਸੀਂ ਅੱਗੇ ਵੀ ਹੋਰ ਕੰਮ ਕਰਾਂਗੇ ਜੀ।
ਬਿਲਕੁਲ, ਦੇਖੋ ਇੱਕ ਤਾਂ ਸਿੱਧੇ ਤੌਰ ਤੇ ਆਪਾਂ ਜਿੱਦਾਂ ਜ਼ਿਕਰ ਕਰ ਰਹੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤਿੰਨ ਸਾਲ ਮੁਕੰਮਲ ਹੋ ਗਿਆ ਉਹਨਾਂ ਨੂੰ, ਤਿੰਨ ਸਾਲ ਦੇ ਚਲਦਿਆਂ ਨਸ਼ਿਆਂ ਦਾ ਵੱਡਾ ਮੁੱਦਾ ਜਿਹਦੇ ਖਿਲਾਫ ਉਹਨਾਂ ਨੇ ਜੰਗ ਦੀ ਗੱਲ ਕਰਦੇ ਮੁਹਿੰਮ ਛੇੜੀ ਹੈ। ਵਿਰੋਧੀ ਪਾਰਟੀਆਂ ਤਾਂ ਉਹਦਾ ਵਿਰੋਧ ਹੀ ਕਰ ਰਹੀਆਂ। ਜੇ ਆਪਾਂ ਭਾਜਪਾ ਦੀ ਗੱਲ ਕਰੀਏ, ਭਾਜਪਾ ਨੇ ਇੱਕ ਦਿਨ ਪਹਿਲਾਂ ਸਾਰੇ ਪੰਜਾਬ 'ਚ ਤਕਰੀਬਨ ਡੇਢ ਸੌ ਥਾਵਾਂ ਤੇ ਰੋਸ ਵਿਖਾਵੇ ਕੀਤੇ ਕਿ ਭਾਜਪਾ ਜਿਹੜੀ ਹੈਗੀ ਵਿਰੋਧ ਪ੍ਰਗਟ ਕਰ ਰਹੀ ਹੈ। ਕਿਉਂ? ਇਸ ਕਰਕੇ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਤਿੰਨ ਸਾਲਾਂ 'ਚ ਉਹਦੀ ਕਾਰਗੁਜ਼ਾਰੀ, ਪਰਫਾਰਮੈਂਸ ਬੜੀ ਨਾ ਮਾਤਰ ਰਹੀ ਹੈ, ਅਸਫਲ ਰਹੀ ਹੈ। ਉਹ ਨਸ਼ਿਆਂ ਦੀ ਗੱਲ ਕਰਦੇ ਹੈ, ਰੁਜ਼ਗਾਰ ਦੀ ਗੱਲ ਕਰਦੇ ਹੈ, ਵਿਕਾਸ ਦੀ ਗੱਲ ਕਰਦੇ ਹੈ, ਵਾਅਦਿਆਂ ਦੀ ਗੱਲ ਕਰਦੇ ਹੈ, ਔਰਤਾਂ ਨੂੰ ਪੈਸੇ ਦੇਣ ਦੀ ਗੱਲ ਕਰਦੇ ਹੈ, ਜਿਹੜਾ ਉਹਨਾਂ ਨਾਲ ਵਾਅਦਾ ਕੀਤਾ ਗਿਆ ਸੀ ਮਹੀਨੇ ਦੇ ਮਹੀਨੇ ਜਿਹੜਾ ਹੈਗਾ ਇੱਕ ਬੱਝਵੀਂ ਰਕਮ ਦਿੱਤੀ ਜਾਏਗੀ, ਉਹ ਮੁੱਦੇ ਕਹਿੰਦੇ ਕਿੱਥੇ ਗਏ? ਆਪ ਦੇ ਖਿਲਾਫ ਜਿਹੜੀਆਂ ਦੂਜੀਆਂ ਧਿਰਾਂ ਉਹਨਾਂ ਨੂੰ ਵਾਅਦੇ ਚੇਤੇ ਕਰਾ ਰਹੀਆਂ। ਦੂਜੇ ਪਾਸੇ ਆਪ ਨੇ ਜਿਹੜੀ ਮੁਹਿੰਮ ਛੇੜੀ ਹੈ ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ, ਦੂਜੇ ਮਾਮਲਿਆਂ ਨੂੰ ਲੈ ਕੇ, ਇਸੇ ਤਰੀਕੇ ਨਾਲ ਅਰਵਿੰਦ kejriwal ਨੇ ਜਦੋਂ ਆਏ ਆ ਉਹ ਤਾਂ ਕਿ ਉਹ ਦਰਬਾਰ ਸਾਹਿਬ ਦਾ ਆਪਾਂ ਜ਼ਿਕਰ ਕਰ ਰਹੇ ਸੀ ਅੰਮ੍ਰਿਤਸਰ ਦਾ, ਦਰਬਾਰ ਸਾਹਿਬ ਆ ਕੇ ਨਤਮਸਤਕ ਵੀ ਹੋਏ ਆ ਅਰਵਿੰਦ kejriwal, ਔਰ ਉਹਨਾਂ ਨੇ ਸ਼ੁਕਰਾਨਾ ਵੀ ਕੀਤਾ ਤਿੰਨ ਸਾਲ ਮੁਕੰਮਲ ਹੋਣ ਦਾ, ਔਰ ਪੰਜਾਬੀਆਂ ਨਾਲ ਜਿੱਦਾਂ ਤੁਸੀਂ ਕਹਿ ਰਹੇ ਹੋ ਵਾਅਦਾ ਵੀ ਕੀਤਾ ਕਿ ਆਉਣ ਵਾਲੇ ਦਿਨਾਂ 'ਚ ਜਿਹੜੇ ਵਾਅਦੇ ਰਹਿ ਗਏ ਦੇਖੋ ਕਿਸ ਕਦਰ ਜਿਹੜੇ ਗਏ ਮੁਕੰਮਲ ਹੁੰਦੇ ਆ। ਔਰ ਪਿਛਲੇ ਦਿਨਾਂ 'ਚ ਵੀ ਜਿਹੜੇ ਬਹੁਤ ਸਾਰੇ ਵਾਅਦੇ, ਬਹੁਤ ਸਾਰੇ ਜਿਹੜੇ ਗੱਲਾਂ ਸੀ ਉਹ ਪੂਰਤੀ ਕੀਤੀ ਗਈ ਹੈ। ਰੁਜ਼ਗਾਰ ਦੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਅੰਕੜਿਆਂ ਨਾਲ ਦੱਸਦੇ ਆ ਕਿ ਇੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਗਿਆ। ਇਹ ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ ਵੀ ਚੈਨਲ ਸਾਂਝੀ ਕਰਨੀ ਚਾਹਾਂਗਾ। ਰੁਜ਼ਗਾਰ ਦੇ ਬਾਰੇ 'ਚ ਮਤਭੇਦ ਹੋ ਸਕਦਾ ਹੈ ਕਿ ਰੁਜ਼ਗਾਰ ਇੰਨਾ ਹੋਇਆ, ਇੰਨਾ ਨਹੀਂ ਹੋਇਆ, ਪਰ ਮੈਂ ਕਈ ਜਿਹਨਾਂ ਲੋਕਾਂ ਨੂੰ ਰੁਜ਼ਗਾਰ ਮਿਲਿਆ, ਇੰਪਲਾਈ ਬਣਿਆ, ਉਹਨਾਂ ਨਾਲ ਆਪ ਗੱਲਬਾਤ ਕੀਤੀ ਹੈ, ਜਿਹਨਾਂ 'ਚ ਮਰਦ ਵੀ ਔਰਤਾਂ ਵੀ ਸ਼ਾਮਲ ਹੈ। ਸਭ ਨੇ ਕਿਹਾ ਕਿ ਅਸੀਂ ਕਿਸੇ ਨੂੰ ਦਵਾਨੀ ਨਹੀਂ ਦਿੱਤੀ, ਮੁਫਤ ਦੇ ਵਿੱਚ ਸਾਨੂੰ ਨੌਕਰੀਆਂ ਮਿਲੀਆਂ।
ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਚਾਹੇ ਪਹਿਲੀ ਕੋਈ ਸਰਕਾਰ ਰਹੀ ਹੋਵੇ, ਪੰਜਾਬ 'ਚ ਇਹ ਸੁਭਾਅ ਰਿਹਾ ਕਿ ਅਕਸਰ ਹੀ ਨੌਕਰੀਆਂ ਲੈਣ ਦੇ ਮਾਮਲਿਆਂ 'ਚ ਕਈ ਲੋਕ ਆਪਣੀਆਂ ਜੇਬਾਂ ਭਰਦੇ ਸੀ, ਜੇਬਾਂ 'ਚ ਪੈਸੇ ਪਾਉਂਦੇ ਸੀ। ਘੱਟੋ ਘੱਟ ਇਸ ਵਾਰ ਇਹ ਜ਼ਰੂਰ ਰਿਹਾ ਕਿ ਜਿਹੜੀਆਂ ਵੀ ਨੌਕਰੀਆਂ ਲੋਕਾਂ ਨੂੰ ਘੱਟ ਮਿਲੀਆਂ, ਵੱਧ ਮਿਲੀਆਂ, ਪਰ ਜਿਹਨੂੰ ਵੀ ਨੌਕਰੀ ਮਿਲੀ ਹੈ, ਸਾਰੇ ਕਹਿੰਦੇ ਕਿ ਜੀ ਸਾਨੂੰ ਤਾਂ ਘਰੇ ਬੈਠਿਆਂ ਨੂੰ ਚਿੱਠੀ ਆਈ ਹੈ, ਪੱਤਰ ਆਇਆ ਕਿ ਤੁਸੀਂ ਆਓ, ਆ ਕੇ ਇੰਟਰਵਿਊ ਦਿਓ ਜਾਂ ਨੌਕਰੀ ਜੁਆਇਨ ਕਰੋ, ਤੁਸੀਂ ਡਿਜ਼ਰਵ ਕਰਦੇ ਹੋ। ਕੋਈ ਵਿਚੋਲਾ ਨਹੀਂ, ਕੋਈ ਏਜੰਟ ਨਹੀਂ। ਸੋ ਇਸ ਲਿਹਾਜ਼ ਨਾਲ ਜਿਹੜੀ ਆਪਾਂ ਗੱਲ ਕਰੀਏ ਆਪ ਦੀ ਪਰਫਾਰਮੈਂਸ ਦੀ, ਆਪ ਹੀ ਦਾਅਵੇ ਕਰ ਰਹੇ ਹੋ ਨਸ਼ਿਆਂ ਦੇ ਮੁੱਦੇ ਤੇ ਜਿਸ ਤਰ੍ਹਾਂ ਬੁਲਡੋਜ਼ਰ ਚੱਲ ਰਿਹਾ ਪੰਜਾਬ ਦੇ ਅੰਦਰ, ਨਸ਼ਾ ਤਸਕਰਾਂ ਦੇ ਮਕਾਨ ਢਾਏ ਜਾ ਰਹੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਮੁਹਿੰਮ ਕੇਵਲ ਸਰਕਾਰੀ ਹੁੰਗਾਰੇ ਨਾਲ, ਸਰਕਾਰੀ ਹੁਲਾਰੇ ਨਾਲ ਨਹੀਂ ਚੱਲ ਸਕਦੀ। ਪਿਛਲੇ ਸਮੇਂ 'ਚ ਮੈਂ ਦੇਖਦਾ ਰਿਹਾ ਕਿ ਪਿੰਡਾਂ ਦੇ ਅੰਦਰ ਕਮੇਟੀਆਂ ਬਣੀਆਂ ਸੀ ਨਸ਼ਿਆਂ ਦੇ ਖਿਲਾਫ, ਉਹਨਾਂ ਨੂੰ ਸਰਕਾਰ ਦਾ ਇੰਨਾ ਵੱਡਾ ਹੁੰਗਾਰਾ ਨਹੀਂ ਮਿਲਿਆ, ਜਿਸ ਕਰਕੇ ਉਹ ਕਮੇਟੀਆਂ ਹੌਲੀ ਹੌਲੀ ਕਰਕੇ ਖੁਰਦੀਆਂ ਗਈਆਂ, ਉਹਨਾਂ ਦੀ ਸ਼ਕਤੀ ਘਟਦੀ ਗਈ। ਹੁਣ ਸਰਕਾਰ ਇਹ ਜ਼ਰੂਰ ਆਪਣੇ ਵਰਗੇ ਦੋਸਤਾਂ ਮਿੱਤਰਾਂ ਮੀਡੀਆ ਕਰਮੀਆਂ ਨੂੰ ਲਿਜਾ ਕੇ ਲਾਈਵ ਦਿਖਾਉਂਦੇ ਆ ਕਿ ਦੇਖੋ ਅੱਜ ਫਤਿਹਗੜ੍ਹ ਸਾਹਿਬ, ਅੱਜ ਬਠਿੰਡਾ, ਅੱਜ ਕੋਟਕਪੂਰੇ, ਅੱਜ ਬਰਨਾਲਾ, ਕਿਸ ਤਰ੍ਹਾਂ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਦੁਕਾਨਾਂ, ਮਕਾਨ, ਜਿਹੜੀਆਂ ਹੋਰ ਜਾਇਦਾਦਾਂ ਜ਼ਬਤ ਹੋ ਰਹੀਆਂ, ਢਹਿ ਰਹੀਆਂ। ਇਹਦੇ ਖਿਲਾਫ ਮੁਹਿੰਮ ਨਜ਼ਰ ਆ ਰਹੀ ਹੈ, ਪਰ ਧਰਾਤਲ ਤੇ ਜ਼ਮੀਨੀ ਹਕੀਕਤ ਇਹ ਹੈ ਕਿ ਲੋਕਾਂ ਨੂੰ ਵੱਡੀ ਪੱਧਰ ਤੇ ਜੋੜੇ ਜਾਣ ਦੀ ਲੋੜ ਹੈ, ਕਿਉਂਕਿ ਨਸ਼ਿਆਂ ਖਿਲਾਫ ਮੁਹਿੰਮ ਕੇਵਲ ਸਰਕਾਰੀ ਮੁਹਿੰਮ ਨਾਲ ਹੀ ਇਹ ਫਤਿਹ ਨਹੀਂ ਕੀਤਾ ਜਾ ਸਕਦਾ। ਇਹਦੀਆਂ ਬਹੁਤ ਸਾਰੀਆਂ ਪਰਤਾਂ ਹੈ। ਇਹਦੇ 'ਚ ਸਰਕਾਰਾਂ ਦੇ ਨਾਲ ਅੰਦਰ ਜਿਹੜਾ ਕਿ ਪੁਲਿਸ ਦਾ ਗੱਠਜੋੜ, ਅਧਿਕਾਰੀਆਂ ਦਾ ਗੱਠਜੋੜ, ਰਾਜਸੀ ਤੰਤਰ, ਇਹ ਸਾਰੇ ਕਾਸੇ ਦੇ ਖਿਲਾਫ ਜਿਹੜੇ ਇਹਨਾਂ ਧਿਰਾਂ ਨਾਲ ਇਹਨਾਂ ਤੰਦਾਂ ਜੁੜੀਆਂ ਵੀ ਆ, ਉਹਨਾਂ ਦੇ ਖਿਲਾਫ ਸਾਂਝੇ ਤੌਰ ਤੇ ਲੜਾਈ ਲੜੀ ਜਾਏਗੀ ਤਾਂ ਸ਼ਾਇਦ ਕੋਈ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਸੇ ਤਰੀਕੇ ਨਾਲ ਜਿੱਦਾਂ ਆਪਾਂ ਰੁਜ਼ਗਾਰ ਦਾ ਗੱਲ ਕੀਤੀ ਹੈ, ਆਮ ਆਦਮੀ ਪਾਰਟੀ ਸਰਕਾਰ ਕਹਿ ਸਕਦੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਤਾਂ ਕੁਝ ਨਹੀਂ ਕੀਤਾ, ਦੇਖੋ ਅਸੀਂ ਕਰਕੇ ਦਿਖਾਇਆ, ਪਰ ਸਮਾਂ ਦੱਸੇਗਾ ਜੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।